ਰਹੂ ਜਿਹੜਾ ਸ਼ੱਕ- ਕੱਢ ਦੂ ਘਰੋਂ ਖੰਡ। ਗੁੜ ਤਾਂ ਗੁੜ ਹੀ ਹੈ, ਖੰਡ ਤਾਂ ਬਿਮਾਰੀ ਹੈ ਮੇਰੀ।
सरदार जी
ਹੈ ਗਰਮ ਹੈ?
गरम है जी, खा लो।
ਦੇਖ ਲੈਂਦੇ ਆ ਤੇਰੀ ਛ- ਛੱਕ ਕੇ ਥੋੜੀ ਜੀ। ਲਓ ਜੀ, ਛਕੀਏ ਸ਼ੱਕਰ। ਹੂੰ ਇਹ 'ਚ ਮਸਾਲਾ ਤਾਂ ਨਹੀਂ ਪਾਇਆ? ਮਸਾਲੇ ਵਾਲੀ ਉਹ ਹੁੰਦੀ ਆ। ਚਲੋ ਦੇਖਦੇ ਆ ਉਧਰ ਘਲਾੜਾ ਵੀ। ਹੁਣ ਤਾਂ ਲੋਕ ਦੁਬਾਰੇ ਛੱਡ ਕੇ ਖੰਡ ਦਾ ਖਹਿੜਾ ਛੱਡਦੇ ਜਾਂਦੇ ਆ, ਬਿਮਾਰੀਆਂ ਤੋਂ ਬਚ ਰਹਿਣਗੇ। ਆ ਦੇਖੋ, ਟਰੈਕਟਰ ਲਾਇਆ ਇਹਨਾਂ ਨੇ ਪੱਕਾ। ਇਹ ਇੱਕ ਘਲਾੜਾ। ਪੁਰਾਣੀਆਂ ਚੀਜ਼ਾਂ ਤੇ ਆਉਣਾ ਪਊ ਦੁਬਾਰੇ, ਕੋਈ ਫਾਇਦਾ ਨਹੀਂ ਜ਼ਹਿਰ ਖਾ ਕੇ। ਦੇਖੋ, ਵਧੀਆ ਜੁਗਾੜ ਹੈ। ਇਹ ਟਰੈਕਟਰ ਪੱਕਾ ਹੀ ਲੱਗਿਆ ਫਿਰ ਇੱਧਰ ਆਈ ਜਾਂਦਾ ਇੱਥੋਂ ਦੀ ਨਾ। ਦੇਖੋ, ਆਹ ਕੁੱਪ ਵੀ ਲੱਗਿਆ ਇੱਧਰ, ਕੁੱਪ ਵੀ ਬਹੁਤ ਘੱਟ ਨੇ ਰਹਿ ਗਏ ਹੁਣ, ਅਲੋਪ ਹੁੰਦੀਆਂ ਜਾਂਦੀਆਂ ਚੀਜ਼ਾਂ। ਆਹਾਹਾ। ਦੁਬਾਰੇ ਆਉਣਾ ਪਊ ਇਹ ਦੇਸੀ ਚੀਜ਼ਾਂ ਤੇ। ਉੱਥੋਂ ਸਿੱਧਾ ਹੀ ਆਈ ਜਾਂਦਾ ਫਿਰ ਇੱਥੇ ਆਉਂਦਾ ਹੈ।
हाँ, इसमें आता है। हाँ, नाड़ से पाइप से आता है, पाइप।
ਹੈ? ਅੱਛਾ ਅੱਛਾ ਅੱਛਾ, ਇੱਧਰੋਂ ਇੱਧਰ, ਉੱਥੋਂ ਉੱਧਰ, ਤੀਜੇ ਥਾਂ ਜਾ ਕੇ ਫੇਰ ਚੌਥੇ ਥਾਂ ਕੱਢ ਦਿਓ।
हाँ जी,
ਠੀਕ ਹੈ। ਕੀ ਰੇਟ ਹੈ ਸ਼ੱਕਰ ਦਾ ਹੁਣ?
सौ रुपये किलो जी।
ਸੌ ਰੁਪਏ ਕਿਲੋ।
हाँ,
ਗੁੜ?
गुड़ भी बब्बे को पता जी कितने दे दे।
ਠੀਕ ਹੈ, ਠੀਕ ਹੈ।
हम तो जी नौकर है कहना।
ਆਹ ਤੁਸੀਂ ਤਾਂ ਕੱਢਣ ਵਾਲੇ ਹੋ।
हाँ जी, तनख्वाह पे आ रहे हैं।
ਹੂੰ, ਚਲੋ ਵਧੀਆ।
हाँ जी, यूपी के जी, शामली के पास
ਕਿੱਥੋਂ ਤੁਸੀਂ? ਯੂਪੀ ਤੋਂ। ਇਹ ਤੁਹਾਡਾ ਆਪਦਾ ਕਿ ਠੇਕੇ ਤੇ ਲਿਆ ਹੈ?
है जी।
ਠੇਕੇ ਤੇ ਲਿਆ ਹੋਇਆ ਤੁਸੀਂ?
नहीं जी, हम तो तनख्वाह पे आ रहे हैं।
ਅਸੀਂ ਕੰਮ ਕਰ ਕੰਮ ਕਰਦੇ ਹੋ।
हाँ जी, सरदार जी जा रहे हैं।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਦੇਖਦੇ ਆ, ਪੁੱਛਦੇ ਆ ਉਹਨਾਂ ਨੂੰ ਰੇਟ ਰੂਟ।
हाँ जी, हाँ जी, बिल्कुल जी। जो थोड़ी देर पहले लाते रस भी पिलाते आपको, तो गन्ने खत्म हो गए जी।
ਉਹ ਪੀਣਾ ਸੀ। ਹਾਂ, ਮੈਂ ਪਿੱਛੇ ਚੰਡੀਗੜ੍ਹ ਤੋਂ ਆਇਆ, ਕੋਈ ਮਿਲੇ ਨਹੀਂ ਸਾਨੂੰ ਰਸਤੇ 'ਚ।
चंडीगढ़ से मिले नहीं कोई, पीछे एक तो लोड था जी।
ਹੂੰ, ਚਲੋ ਜਿੱਥੇ ਰਲਿਆ ਹੁੰਦਾ ਕੋਈ ਦੋ।
चलो कोई नहीं, आ जाइए कल को पी लियो जी।
ਠੀਕ ਹੈ। ਹੋਰ ਛਕ ਲਈ ਥੋੜ੍ਹੀ ਜਿਹੀ। ਚਲੋ ਠੀਕ ਹੈ ਬਾਈ।